ਤੁਹਾਨੂੰ ਵੀ ਉਦੋਂ ਲੱਗਿਆ ਨਹੀਂਗਾ ਕਿ ਵਾਕਰ ਦੇ ਨਾਲ ਲਾਵਾਂ ਹੋ ਰਹੀਆਂ, ਕਿ ਸ਼ਾਇਦ ਉਹਦਾ ਕੋਈ ਮਨ 'ਚ ਚੋਰ ਹੋਵੇ?
ਰਿਸ਼ਤਾ ਕਰਾਇਆ ਉਹਨਾਂ ਨੇ ਵਿਚੋਲਣ ਨੇ, ਉਹਨਾਂ ਦੇ ਭਰੋਸੇ ਤੇ ਰਹੇ ਹੈਗੇ। ਉਹਨੂੰ ਸਾਡੇ ਤੇ ਭਰੋਸਾ ਕਰੋ, ਸਾਡੇ ਸਭ ਕੁਝ, ਸਾਡੇ ਤੇ ਭਰੋਸਾ ਕਰੋ। ਅਸੀਂ ਉਹਨਾਂ ਤੇ ਭਰੋਸਾ ਕਰਕੇ ਅਸੀਂ ਮੁੰਡੇ ਦਾ ਆਪਣਾ ਵਿਆਹ ਕਰਾ ਲਿਆ ਹੈਗਾ।
ਪਰ ਜਿੰਨੇ ਕੁ ਦਿਨ ਰਹੀ ਹੈ ਤੁਹਾਡੇ ਨਾਲ, ਮਤਲਬ ਸਹੀ ਸੀਗਾ?
ਪਰ ਸਾਡੇ ਨਾਲ ਸਹੀ ਰਹੀ ਹੈ, ਐਸੀ ਗੱਲ ਨਹੀਂ, ਕੁੜੀ 'ਚ ਕੋਈ ਐਸੀ ਨਹੀਂ, ਪਰ ਉਹਦੀ ਮਾਂ ਨੇ ਸਾਡੇ ਨਾਲ ਬੜਾ, ਉਹਦੀ ਮਾਂ ਨਾਲ ਚੱਲਦੀ ਸੀ, ਆਪਣੀ ਮਾਂ ਜੋ ਮਾਂ ਕਹਿੰਦੀ ਸੀ ਆਪਣੀ ਮਾਂ ਦੇ ਕਹਿਣ ਤੇ ਚੱਲਦੀ ਸੀ। ਅਸੀਂ ਇੱਕ ਵਾਰ ਫੋਨ ਕੀਤਾ ਸੀ ਵੀ ਤੁਸੀਂ ਸਾਡੀ ਨੂੰਹ ਨਾਲ ਗੱਲ ਕਰਾ ਦਿਓ। ਉਹਦੀ ਮੰਮੀ ਕਹਿੰਦੇ ਅਸੀਂ ਭੇਜਣਾ, ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਾਉਣਾ ਚਾਹੁੰਦੇ, ਅਸੀਂ ਤੁਹਾਡੇ ਨਾਲ ਰੱਖਣਾ ਹੀ ਨਹੀਂ ਚਾਹੁੰਦੇ, ਅਸੀਂ ਭੇਜਣਾ ਨਹੀਂ ਹੈਗਾ। ਫਿਰ ਅਸੀਂ ਕਿਹਾ, ਫਿਰ ਵਿਚੋਲਣ ਨੇ ਵੀ ਕਹਿਣ ਲੱਗ ਗਈਆਂ ਵੀ ਉਹ ਤਾਂ ਭੇਜਦੇ ਨੇ ਹੈਗੇ ਆਂਟੀ, ਉਹ ਤਾਂ ਕਹਿੰਦੇ ਅਸੀਂ ਤਲਾਕ ਦਵਾਵਾਂਗੇ, ਅਸੀਂ ਇਹਨੂੰ ਭੇਜਣਾ ਨਹੀਂ ਹੈਗਾ, ਅਸੀਂ ਰੱਖਣਾ ਨਹੀਂ ਹੈਗਾ, ਅਸੀਂ ਇੱਥੇ ਆਪਣੀ ਕੁੜੀ ਨੂੰ ਰੱਖਣਾ ਨਹੀਂ ਹੈਗਾ। ਸਾਨੂੰ ਬਹੁਤ ਇਸ ਕਰਕੇ ਪੁਲਿਸ ਸਾਡੇ ਨਾਲ ਬਹੁਤ ਧੱਕਾ ਕਰਦੀ ਹੈਗੀ ਹੈ। ਸਾਡੇ ਨਾਲ ਪਹਿਲਾਂ ਵੀ ਇੱਕ ਦੋ ਵਾਰੀ ਸਾਡੇ ਪੁਲਿਸ ਨੇ ਬਹੁਤ ਧੱਕਾ ਕੀਤਾ ਹੈਗਾ। ਮੇਰੇ ਆਦਮੀ ਨੂੰ ਸੱਟਾਂ ਲੱਗੀਆਂ, ਪੁਲਿਸ ਸਾਡੇ ਕੋਈ ਸੁਣਾਈ ਨਹੀਂ ਕਰਦੀ ਹੈਗੀ।
ਇਹ ਵੀ ਗਲਤ ਹੈ ਜੀ। ਇਹ ਆਪਣੀ ਫੀਸ ਦੀ ਲਾਲਚ ਕਰਦੇ ਜੀ। 21,000 ਰੁਪਏ ਲਏ ਇਹਨਾਂ ਨੇ ਤੇ ਇਹ ਲੋਕਾਂ ਨੂੰ ਫਸਾ ਦਿੰਦੇ ਆ, ਪੈਸੇ ਲੈ ਲੈਂਦੇ, ਫਸਾ ਦਿੰਦੇ। ਇਹਨਾਂ ਥਰੂ ਕਦੀ ਨਹੀਂ ਕਰਨਾ ਚਾਹੀਦਾ। ਤੇ ਸਾਨੂੰ ਤਾਂ ਅਸੀਂ ਪਛਤਾ ਰਹੇ ਹਾਂ, ਅਸੀਂ ਤਾਂ, ਕਰਕੇ ਅਸੀਂ ਇੱਕ ਇਨਕੁਆਇਰੀ ਨਹੀਂ ਕੀਤੀ ਸੀ, ਭਰੋਸੇ ਰਹੇ ਹਾਂ ਵਿਚੋਲਣਾਂ ਦੇ, ਇੱਕ ਦੋ ਬੰਦੇ ਨੇ ਹੋਰ ਕਿਹਾ।
ਤੁਸੀਂ ਦੇਖ ਰਹੇ ਹੋ hamdard tv ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਪਟਿਆਲਾ ਦੀ ਇੱਕ ਵੀਡੀਓ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਪਰਿਵਾਰ ਜਿਹੜਾ ਆਪਣੀ ਨੂੰਹ ਦੇ ਉੱਤੇ ਦੋਸ਼ ਲਗਾ ਰਿਹਾ ਹੈ ਕਿ ਜਿਹੜੇ ਘਰ ਦੇ ਵਿੱਚੋਂ ਗਹਿਣੇ ਨੇ ਜਿਹੜਾ ਉਹ ਨੂੰਹ ਚੱਕ ਕੇ ਫਰਾਰ ਹੋ ਜਾਂਦੀ ਹੈ। ਮਾਮਲਾ ਪਟਿਆਲਾ ਦਾ ਹੈ, ਜ਼ਰੂਰ ਪੁਲਿਸ ਦੇ ਵੱਲੋਂ FIR ਵੀ ਜਿਹੜੀ ਹੈ ਉਹ ਦਰਜ ਕਰ ਲਿੱਤੀ ਗਈ ਹੈ ਔਰ ਪਰਿਵਾਰ ਦਾ ਕਹਿਣਾ ਕਿ ਜਿਹੜੀਆਂ ਧਾਰਾਵਾਂ ਲਗਾਈਆਂ ਨੇ ਉਹ ਘੱਟ ਨੇ, ਕਿਉਂਕਿ ਲਗਾਤਾਰ ਜਿਹੜੇ ਆ ਦੋਸ਼ ਜਿਹੜੇ ਨੇ ਉਹ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ। ਕਿੰਨੀ ਕੁ ਸੱਚਾਈ ਹੈਗੀ ਹੈ ਇਹ ਆਉਣ ਵਾਲਾ ਇਨਵੈਸਟੀਗੇਸ਼ਨ ਪਤਾ ਲੱਗੂਗਾ। ਬਾਕੀ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਵਿਆਹ ਹੋਇਆ ਸੀਗਾ, ਕਿੰਨੇ ਕੁ ਜਿਹੜੇ ਆ ਉਹ ਗਹਿਣੇ ਚੋਰੀ ਹੋਏ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਆਪਾਂ ਦੇਖਦੇ ਹਾਂ ਅਕਸਰ ਹੀ ਲੇਡੀਜ਼ ਦਾ ਜਿਹੜਾ ਹੈਗਾ ਨੂੰਹ ਦੇ ਨਾਲ ਸੱਸ ਦਾ ਬਹੁਤ ਪਿਆਰ ਹੁੰਦਾ। ਤੁਹਾਨੂੰ ਵੀ ਉਦੋਂ ਲੱਗਿਆ ਨਹੀਂਗਾ ਕਿ ਵਾਕਰ ਦੇ ਨਾਲ ਲਾਵਾਂ ਹੋ ਰਹੀਆਂ, ਕਿ ਸ਼ਾਇਦ ਉਹਦਾ ਕੋਈ ਮਨ 'ਚ ਚੋਰ ਹੋਵੇ?
ਦੇਖੋ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਹੈਗਾ ਸੀ ਵੀ ਇਹਨਾਂ ਦੇ ਮਨ 'ਚ ਕੁਝ ਹੈਗਾ, ਪਰ ਅਸੀਂ ਇਸ ਕੇ ਚਲੋ ਰਿਸ਼ਤਾ ਕਰਾਇਆ ਉਹਨਾਂ ਨੇ ਵਿਚੋਲਣ ਨੇ, ਉਹਨਾਂ ਦੇ ਭਰੋਸੇ ਤੇ ਰਹੇ ਹੈਗੇ। ਸਾਡੇ ਕੋਲ ਕਹਿੰਦੇ ਅਸੀਂ ਕੋਈ ਨਾ, ਜੇ ਰਿਸ਼ਤੇਦਾਰਾਂ ਨੂੰ ਪੁੱਛਿਆ ਵੀ ਇਹ ਸਾਡੇ ਕੋਈ ਨਹੀਂ, ਸਾਡੇ ਤੇ ਭਰੋਸਾ ਕਰੋ, ਸਾਡੇ ਸਭ ਕੁਛ ਹੈ, ਸਾਡੇ ਤੇ ਭਰੋਸਾ ਕਰੋ। ਅਸੀਂ ਉਹਨਾਂ ਤੇ ਭਰੋਸਾ ਕਰਕੇ ਅਸੀਂ ਮੁੰਡੇ ਦਾ ਆਪਣਾ ਵਿਆਹ ਕਰਾ ਲਿਆ ਹੈਗਾ। ਸਾਨੂੰ ਨਹੀਂ ਪਤਾ ਉਹਨਾਂ ਦੇ ਮਨ 'ਚ ਕੀ ਚੱਲ ਰਿਹਾ, ਸਾਨੂੰ ਬਾਅਦ 'ਚ ਪਤਾ ਲੱਗ ਵੀ ਇਹਨਾਂ ਮਨ 'ਚ ਇੰਨਾ ਵੱਡਾ ਇਹ ਹੈਗਾ ਸੀ।
ਤਾਂ ਪਰ ਜਿੰਨੇ ਕੁ ਦਿਨ ਰਹੀ ਹੈ ਤੁਹਾਡੇ ਨਾਲ, ਮਤਲਬ ਸਹੀ ਸੀਗਾ?
ਪਰ ਸਾਡੇ ਨਾਲ ਸਹੀ ਰਹੀ ਹੈ, ਐਸੀ ਗੱਲ ਨਹੀਂ ਹੈ, ਕੁੜੀ 'ਚ ਕੋਈ ਐਸੀ ਨਹੀਂ, ਪਰ ਉਹਦੀ ਮਾਂ ਨੇ ਸਾਡੇ ਨਾਲ ਬੜਾ, ਉਹਦੀ ਮਾਂ ਨਾਲ ਚੱਲਦੀ ਸੀ। ਆਪਣੀ ਮਾਂ ਜੋ ਮਾਂ ਕਹਿੰਦੀ ਸੀ, ਉਹ ਆਪਣੀ ਮਾਂ ਦੇ ਕਹਿਣ 'ਤੇ ਚੱਲਦੀ ਸੀ। ਜਿਵੇਂ ਮਾਂ ਕਹਿੰਦੀ, ਫੋਨ 'ਤੇ ਲੱਗੀ ਰਹਿੰਦੀ 2-2 ਘੰਟੇ, ਪਰ ਸਾਡੇ ਨੂੰ ਕੋਈ ਗੱਲ ਨਹੀਂ ਕਰਦੀ ਸੀ। ਪਰ ਕੁੜੀ ਦਾ ਕੋਈ ਐਸੀ ਗੱਲ ਨਹੀਂ, ਕੁੜੀ ਸਾਡੇ ਨਾਲ ਸਹੀ ਰਹਿੰਦੀ ਸੀ।
ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਨਾਲ ਦੁਬਾਰਾ, ਨੂੰਹ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਦੁਬਾਰਾ ਕਿ ਸਹਿ ਸੈੱਟ ਹੋ ਜਾਏ ਸਾਰਾ ਕੁਝ ਹਿਸਾਬ?
ਅਸੀਂ ਇੱਕ ਵਾਰ ਫੋਨ ਕੀਤਾ ਸੀ ਵੀ ਅਸੀਂ ਤੁਸੀਂ ਸਾਡੀ ਨੂੰਹ ਨਾਲ ਗੱਲ ਕਰਾ ਦਿਓ। ਉਹਦੀ ਮੰਮੀ ਕਹਿੰਦੇ ਅਸੀਂ ਭੇਜਣੇ, ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਾਉਣਾ ਚਾਹੁੰਦੇ, ਅਸੀਂ ਤੁਹਾਡੇ ਨਾਲ ਰੱਖਣਾ ਹੀ ਨਹੀਂ ਚਾਹੁੰਦੇ, ਅਸੀਂ ਸਾਡੇ ਤਾਰਾ ਵਾਪਸ ਲਗਾਏ ਜਾਣ, ਇਸ ਕਰਕੇ ਸਾਡਾ ਜਿਹੜਾ ਸਮਾਨ ਸਾਡਾ ਵਾਪਸ ਦਵਾਇਆ ਜਾਵੇ ਉਹਨਾਂ ਤੋਂ।
ਬਾਈ ਜੀ, ਮੇਰਾ ਸਵਾਲ ਲਾਸਟ ਇਹੀ ਰਹੂਗਾ ਕਿ ਹੁਣ ਜਿਹੜੀ ਮੇਨ ਹੈਗੀ, ਆਪਾਂ ਅਕਸਰ ਦੇਖਦੇ ਹਾਂ ਕਿ ਜ਼ਰੂਰ ਮੈਰਿਜ ਬਿਊਰੋ ਰਾਹੀਂ ਆਪਾਂ ਰਿਸ਼ਤੇ ਜ਼ਰੂਰ ਕਰ ਲੈਂਦੇ ਹੈਗੇ ਆ, ਇੱਥੇ ਕੀ ਸੀਖ ਮਿਲੀ ਹੈ ਤੁਹਾਨੂੰ ਹੁਣ ਤੱਕ?
ਇਹ ਵੀ ਗਲਤ ਹੈ ਜੀ। ਇਹ ਆਪਣੀ ਫੀਸ ਦੀ ਲਾਲਚ ਕਰਦੇ ਜੀ, 21,000 ਰੁਪਏ ਲਏ ਇਹਨਾਂ ਨੇ ਤੇ ਇਹ ਲੋਕਾਂ ਨੂੰ ਫਸਾ ਦਿੰਦੇ ਆ, ਪੈਸੇ ਲੈ ਲੈਂਦੇ, ਫਸਾ ਦਿੰਦੇ। ਇਹਨਾਂ ਥਰੂ ਕਦੀ ਨਹੀਂ ਕਰਨਾ ਚਾਹੀਦਾ।
ਮਤਲਬ ਕਿ ਹੁਣ ਦੁਬਾਰਾ ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਹੈ, ਕਹਿੰਦੇ ਕਿ FIR ਦੇ ਵਿੱਚ ਵਾਧਾ ਕਰਾਂਗੇ?
ਮੈਂ ਉਹ ਗੱਲ ਹੀ ਨਹੀਂ ਕਰਦੇ, ਫੋਨ ਹੀ ਚੱਕਦੇ ਕਰੀ ਤੇ ਮੈਂ ਤੁਰਨੇ ਸਾਹਿਬ ਬੈਠਦੇ ਅਜੇ ਤਾਂ ਮੈਂ ਆਪਣੀ ਕਾਪੀ ਮੰਗੀ, ਉਹ ਨਹੀਂ ਦਿੱਤੀ ਇਹਨਾਂ ਨੇ। ਇਹ ਮੈਂ ਹੋਰ ਕਿਸ ਤੋਂ ਮੰਗਾਈ ਹੈ? ਇਹ ਤਾਂ ਦਿੰਦੀ ਨਹੀਂ ਕੁਛ ਜੀ। ਇਹ ਤਾਂ ਹੁਣ ਇਹ ਪੁਲਿਸ ਤਾਂ ਨਹੀਂ ਮੇਰਾ ਸਾਥ ਦਿੰਦੀ ਕਿਉਂਕਿ ਕਈ ਅਫਸਰ ਮੇਰੇ ਕੇਸਾਂ 'ਚ ਫਸੇ ਹੋਏ। ਇੱਕ ਤਾਂ ਪੈਂਥਰ ਦੇ ਕੇਸ ਤੋਂ ਇਹਨਾਂ ਨੂੰ ਇਨਕੁਆਰੀ 'ਚ ਵੀ PPR 22 ਸਿੱਧਾ ਡਿਸਮਿਸ ਹੈ।
ਮਤਲਬ ਕਿ ਹੁਣ ਮੇਨ ਪਛਤਾਵਾ ਹੈਗਾ ਤੁਹਾਨੂੰ ਕਿ ਸਾਰਾ ਗੇਮ ਦਾ ਕਿ ਇੰਨਾ ਕੁਝ ਕੀਤਾ ਕਰਨ ਦੇ ਬਾਵਜੂਦ ਵੀ ਆਜ਼ਾਦ ਹਾਲਾਤ ਨੇ ਜਿਹੜੇ ਦਿਨ ਦੇਖਣੇ ਪੈ ਰਹੇ ਨੇ?
ਨਹੀਂ, ਸਾਨੂੰ ਤਾਂ ਅਸੀਂ ਤਾਂ ਪਛਤਾ ਰਹੇ ਹਾਂ। ਅਸੀਂ ਤਾਂ ਕਰਕੇ ਅਸੀਂ ਇੱਕ ਇਨਕੁਆਰੀ ਨਹੀਂ ਕੀਤੀ ਸੀ, ਭਰੋਸੇ ਰਹੇ ਹਾਂ ਵਿਚੋਲਣਾਂ ਦੇ। ਇੱਕ ਦੋ ਬੰਦੇ ਨੇ ਹੋਰ ਕਿਹਾ, ਅਸੀਂ ਭਰੋਸਾ ਕਰਕੇ ਕਰ ਲਿਆ। ਅਸੀਂ ਇਨਕੁਆਰੀ ਕਰ ਲੈਂਦੇ ਫਿਰ ਅਸੀਂ ਕਰ ਲੈਣੀ ਸੀ। ਅਸੀਂ ਇਨਕੁਆਰੀ ਕੀਤੀ, ਫਿਰ ਇਹਦੇ ਮੁਹੱਲੇ 'ਚ ਅਸੀਂ ਸਾਰਾ ਕੁਝ ਪੁੱਛਿਆ, ਕਹਿੰਦੇ ਇਹ ਤਾਂ ਪੈਸੇ ਬਲੈਕਮੇਲ ਕਰਦੇ ਆ। ਕਹਿੰਦੇ ਦੋ ਰਿਸ਼ਤੇ ਪਹਿਲਾਂ ਟੁੱਟੇ, ਮੁਹੱਲੇ 'ਚ ਵੀ ਕਿਹਾ, ਤੀਜਾ ਆਪ ਕਹਿ ਗਈ ਸਾਡਾ ਉੱਤੇ ਟੁੱਟਿਆ ਸਨੌਰ ਤੋਂ। ਇਹਦਾ ਮੁਹੱਲਾ ਵੀ ਇਹਦੇ ਖਿਲਾਫ ਹੈ, ਇਹਦੇ ਰਿਸ਼ਤੇਦਾਰ ਵੀ ਵਿੱਚ ਕੋਈ ਨਹੀਂ ਆਉਂਦਾ। ਤੇ ਇਹ ਕਹਿੰਦੀ ਅਸੀਂ ਡੋਰੀ ਦਾ ਜਿਹੜਾ ਪਰਚਾ ਹੈ, ਇਹਦੇ ਕੋਲ ਕੋਈ ਪ੍ਰੂਫ, ਇਹਨਾਂ ਨੇ ਸਾਡੇ ਉਲਟਾ ਦਿੱਤੀ ਸਾਡੇ ਖਿਲਾਫ ਜੀ ਦੇ ਕਹਿਣ ਤੇ ਆਪਣਾ ਬਚਾਅ ਕਰਨੀ ਡਿਫੈਂਸ ਵਾਸਤੇ। ਉਹ ਪਹਿਲਾਂ ਵੂਮਨ ਸੈੱਲ 'ਚ ਗਈ, ਜਦੋਂ ਪ੍ਰੂਫ ਮੰਗੇ ਉਹਦੇ ਇੰਸਪੈਕਟਰ ਨੇ ਇਹਨੂੰ ਝਾੜਿਆ, ਉੱਥੋਂ ਦਰਖਾਸਤ ਇਹਨੇ ਇਨਕੁਆਰੀ ਵਾਪਸ ਕਰਾ ਲਈ। ਫਿਰ ਉੱਥੇ ਆ ਗਈ ਜੀ DSP Chand Singh ਕੋਲ ਕਾਉਂਸਲਿੰਗ ਤੇ, ਉੱਥੇ ਵੀ ਝੂਠੀ ਸਾਬਤ ਹੋ ਗਈ, ਉੱਥੋਂ ਵੀ ਵਾਪਸ ਕਰਾਤੀ, ਸੌਰਵ ਜਿੰਦਰ ਕੋਲ ਚਲ ਗਈ। ਸੌਰਵ ਜਿੰਦਰ ਨੇ ਅੱਗੇ ਕਾਉਂਸਲਿੰਗ ਭੇਜੀ, ਨਵੀਂ ਮੈਡਮ ਆ ਗਈ ਮਨਪ੍ਰੀਤ ਤੇ।
ਮਤਲਬ ਕਿ ਉਲਟਾ ਹੀ ਤੁਹਾਡੇ ਦੇ ਉੱਤੇ ਦਰਖਾਸਤ ਦੇ ਕੇ ਜਿਹੜਾ ਉਹ ਕਰ ਰਹੇ ਸੀ।
ਹਾਂਜੀ, ਮਨਪ੍ਰੀਤ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਕਹੀ SP ਕਰੇਗਾ, DSP ਤੋਂ ਵਾਪਸ ਚਲੀ ਗਈ, ਵੂਮੈਨਸ ਦੇ ਸੈੱਲ 'ਚ ਗਈ, ਹੁਣ SP ਰਹਿ ਕਰੇਗਾ, ਤੁਸੀਂ ਨਹੀਂ ਕਰਨੀ ਕਾਉਂਸਲਿੰਗ ਇੰਸਪੈਕਟਰ ਨੇ। ਮੈਂ ਕਿਹਾ ਮੈਂ ਤੁਹਾਡੇ ਤੋਂ ਨਹੀਂ ਕਰਾਣੀ, ਇਹ ਦੋਨੋਂ ਦਰਖਾਸਤ ਉੱਤੇ ਭੇਜ ਦਿਓ।
ਫਿਰ ਹੁਣ ਅਗਲੀ ਕੀ ਰਣਨੀਤੀ ਰਹੂਗੀ ਹੁਣ ਇਸ ਤਰੀਕੇ ਤੋਂ ਬਾਅਦ ਤੁਹਾਡੀ?
ਹੁਣ ਤਾਂ ਬਸ ਹੁਣ ਇੱਕ ਸਾਡਾ ਵੀ ਧਾਰਾ ਵਧਾਉਣ, ਅੱਗੇ ਵਧਾ ਨਹੀਂ ਵਧਾਉਂਦੇ ਠੀਕ ਹੈ, ਨਹੀਂ ਤਾਂ ਫਿਰ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਂਗਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਪਰਿਵਾਰ ਜਿਨ੍ਹਾਂ ਦੇ ਵੱਲੋਂ ਇੱਕ ਨੂੰਹ ਦੇ ਉੱਤੇ ਜਿਹੜੇ ਆ ਉਹ ਦੋਸ਼ ਲਗਾਏ ਜਾ ਰਹੇ ਆ। ਤਾਂ ਜ਼ਰੂਰ ਇਹ ਵੀ ਗੱਲ ਦੇਖਣ ਵਾਲੀ ਹੈਗੀ ਹੈ ਕਿ ਜੇ ਕਾਰਡ ਵੰਡਦੇ ਹੋਏ ਮੁੰਡੇ ਦਾ ਐਕਸੀਡੈਂਟ ਹੋ ਜਾਂਦਾ, ਫ੍ਰੈਕਚਰ ਹੋ ਜਾਂਦਾ, ਤਾਂ ਸਟ੍ਰੈਚਰ ਜਿਹੜਾ ਫੜ ਕੇ ਇੱਕ ਜਿਵੇਂ ਵੀਲ ਚੇਅਰ ਆਪਾਂ ਕਹਿ ਲੈਂਦੇ ਆ, ਉਸ ਚੀਜ਼ ਦੇ ਉਹਦੇ ਉੱਤੇ ਜਿਹੜੀ ਹੈ ਕਰਕੇ ਫੇਰੇ ਜਿਹੜੇ ਉਹ ਲਿੱਤੇ ਜਾਂਦੇ ਹੈਗੇ ਆ। ਕਿਉਂ ਇੰਨੀ ਜਲਦੀ ਰਹੀ ਫੇਰੇ ਕਰਵਾਉਣ ਦੀ ਜਾਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਹੋਇਆ, ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜ਼ਰੂਰ ਪੰਜਾਬ ਪੁਲਿਸ ਦੇ ਵੱਲੋਂ ਇੱਕ FIR ਜਿਹੜੀ ਉਹ ਕੱਟ ਦਿੱਤੀ ਗਈ ਹੈ, ਪਰ ਪਰਿਵਾਰ ਦਾ ਦੋਸ਼ ਹੈ ਕਿ ਜਿਹੜੀਆਂ ਧਾਰਾਵਾਂ ਨੇ ਉਹ ਬਹੁਤ ਘੱਟ ਲਗਾਈਆਂ ਹੋਈਆਂ, ਕਿ ਜਿਹੜੀ ਤਰੀਕੇ ਦੇ ਨਾਲ 420 ਦੀ ਧਾਰਾ ਹੈਗੀ ਆ ਉਹ ਕਿਉਂ ਨਹੀਂ ਲਗਾਈ, ਚੋਰੀ ਦੀ ਜਿਹੜੀ ਆ ਉਹ ਧਾਰਾ ਕਿਉਂ ਨਹੀਂ ਲਗਾਈ। ਇਹ ਬਾਕੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਾਧਾ ਹੁੰਦਾ ਹੈ ਜਾਂ ਨਹੀਂ ਹੁੰਦਾ, ਔਰ ਇਸ ਮਾਮਲੇ ਦੇ ਵਿੱਚ ਕੀ ਜਿਹੜੀ ਸੱਚਾਈ ਹੈਗੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ hamdard tv ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤੁਹਾਨੂੰ ਵੀ ਉਦੋਂ ਲੱਗਿਆ ਨਹੀਂਗਾ ਕਿ ਵਾਕਰ ਦੇ ਨਾਲ ਲਾਵਾਂ ਹੋ ਰਹੀਆਂ, ਕਿ ਸ਼ਾਇਦ ਉਹਦਾ ਕੋਈ ਮਨ 'ਚ ਚੋਰ ਹੋਵੇ?
ਰਿਸ਼ਤਾ ਕਰਾਇਆ ਉਹਨਾਂ ਨੇ ਵਿਚੋਲਣ, ਅਸੀਂ ਉਹਨਾਂ ਦੇ ਭਰੋਸੇ ਤੇ ਰਹੇ ਹੈਗੇ। ਕਹਿੰਦੇ ਸਾਡੇ ਤੇ ਭਰੋਸਾ ਕਰੋ, ਸਾਡੇ ਸਭ ਕੁਝ ਹੈ, ਸਾਨੂੰ ਤੇ ਭਰੋਸਾ ਕਰੋ। ਅਸੀਂ ਉਹਨਾਂ ਤੇ ਭਰੋਸਾ ਕਰਕੇ ਅਸੀਂ ਮੁੰਡੇ ਦਾ ਆਪਣਾ ਵਿਆਹ ਕਰਾ ਲਿਆ ਹੈਗਾ।
ਪਰ ਜਿੰਨੇ ਕੁ ਦਿਨ ਰਹੀ ਹੈ ਤੁਹਾਡੇ ਨਾਲ, ਮਤਲਬ ਸਹੀ ਸੀਗਾ?
ਪਰ ਸਾਡੇ ਨਾਲ ਸਹੀ ਰਹੀ ਹੈ, ਐਸੀ ਗੱਲ ਨਹੀਂ, ਕੁੜੀ 'ਚ ਕੋਈ ਐਸੀ ਨਹੀਂ, ਪਰ ਉਹਦੀ ਮਾਂ ਨੇ ਸਾਡੇ ਨਾਲ ਬੜਾ, ਉਹਦੀ ਮਾਂ ਨਾਲ ਚੱਲਦੀ ਸੀ, ਆਪਣੀ ਮਾਂ ਜੋ ਮਾਂ ਕਹਿੰਦੀ ਸੀ ਆਪਣੀ ਮਾਂ ਦੇ ਕਹਿਣ 'ਤੇ ਚੱਲਦੀ ਸੀ। ਅਸੀਂ ਇੱਕ ਵਾਰ ਫੋਨ ਕੀਤਾ ਸੀ ਵੀ ਅਸੀਂ ਤੁਸੀਂ ਸਾਡੀ ਨੂੰਹ ਨਾਲ ਗੱਲ ਕਰਾ ਦਿਓ। ਉਹਦੀ ਮੰਮੀ ਕਹਿੰਦੇ ਅਸੀਂ ਭੇਜਣਾ, ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਾਉਣਾ ਚਾਹੁੰਦੇ, ਅਸੀਂ ਤੁਹਾਡੇ ਨਾਲ ਰੱਖਣਾ ਹੀ ਨਹੀਂ ਚਾਹੁੰਦੇ, ਅਸੀਂ ਭੇਜਣਾ ਨਹੀਂ ਹੈਗਾ। ਫਿਰ ਅਸੀਂ ਕਿਹਾ, ਫਿਰ ਵਿਚੋਲਣ ਨਾਲ ਵੀ ਕਹਿਣ ਲੱਗ ਗਈਆਂ ਵੀ ਉਹ ਤਾਂ ਭੇਜਦੇ ਨੇ ਹੈਗੇ ਆਂਟੀ, ਉਹ ਤਾਂ ਕਹਿੰਦੇ ਅਸੀਂ ਤਲਾਕ ਦਵਾਵਾਂਗੇ, ਅਸੀਂ ਇਹਨੂੰ ਭੇਜਣਾ ਨਹੀਂ ਹੈਗਾ।